ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਕੁਝ ਕੁ ਬੇਨਤੀਆਂ ਕਰਨੀਆਂ ਸੀ। ਅੱਜ ਕੱਲ ਜਿਹੜੀ ਫੇਸਬੁੱਕ ਤੇ ਵੀਡੀਓ ਵਾਇਰਲ ਹੋਈ ਆ ਕਿ ਮੋਦੀ ਦਰਬਾਰ ਸਾਹਿਬ ਗਿਆ ਸੀ ਤੇ ਜਦੋਂ ਮੋਦੀ ਦਰਬਾਰ ਸਾਹਿਬ ਐਂਟਰ ਕਰਦਾ ਆ ਤੇ ਕੀਰਤਨ ਰੋਕ ਦਿੱਤਾ ਜਾਂਦਾ ਹੈ। ਜਿਹੜੀ ਗੁਰੂ ਰਾਮਦਾਸ ਜੀ ਦੀ ਸਿਫਤੋ ਸਲਾਹ ਦੀ ਬਾਣੀ ਆ, ਜਿਹੜਾ ਕੀਰਤਨ ਹੋ ਰਿਹਾ ਸੀਗਾ, ਉਹਨੂੰ ਰੋਕ ਦਿੱਤਾ ਜਾਂਦਾ। ਤੇ ਇਹ ਗੁਰੂ ਸਾਹਿਬ ਦੀ ਬਾਣੀ ਦੀ ਕਿੰਨੀ ਘੋਰ ਬੇਅਦਬੀ ਕੀਤੀ ਇਹਨਾਂ ਨੇ, ਜਿਹੜੇ ਉੱਥੇ ਬਣ ਕੇ ਬੈਠੇ ਆ ਨਰੈਣੂ ਮਹੰਤ ਤੇ ਅਰੂੜ ਚੰਦ ਵਰਗੇ। ਉਹਨਾਂ ਨੇ ਕੀ ਕੀਤਾ, ਕੀਰਤਨ ਜਿਹੜਾ ਚੱਲ ਰਿਹਾ ਸੀਗਾ ਉਹਨੂੰ ਰੋਕ ਕੇ ਤੇ ਬਾਦਲ ਨੂੰ ਤੇ ਮੋਦੀ ਨੂੰ ਉਹਨਾਂ ਨੇ ਸਰੋਪਾਉ ਦਿੱਤੇ। ਕਿਉਂ ਦਿੱਤੇ ਸਰੋਪਾਉ? ਕਿਉਂ ਕੀਤੀ ਗੁਰੂ ਸਾਹਿਬ ਦੀ ਬਾਣੀ ਦੀ ਬੇਅਦਬੀ? ਇਹ ਜਵਾਬ ਦੇ ਸਕਦੇ ਆ? ਗਿਆਨੀ ਪੂਰਨ ਸਿੰਘ ਜੀ, ਤੁਸੀਂ ਜਵਾਬ ਦਿਓ। ਜਸਵੰਤ ਸਿੰਘ ਜੀ, ਤੁਸੀਂ ਜਵਾਬ ਦਿਓ। ਭਾਈ ਪਿੰਦਰਪਾਲ ਸਿੰਘ ਜੀ, ਤੁਸੀਂ ਸਿੱਖ ਕੌਮ ਦੇ ਬਹੁਤ ਸਿਰਮੌਰ, ਬਹੁਤ ਮਹਾਨ ਕਥਾਵਾਚਕ ਆ। ਤੁਸੀਂ ਜਦੋਂ ਇੱਥੇ ਆਉਂਦੇ ਆ, ਤੁਹਾਨੂੰ ਸਿੱਖ ਸੰਗਤ ਬਹੁਤ ਅਦਬ ਸਤਿਕਾਰ ਦਿੰਦੀ ਆ। ਤੁਸੀਂ ਜਵਾਬ ਦਿਓ, ਤੁਸੀਂ ਬੋਲੋ ਹੁਣ ਕੁਛ ਕਿ ਇਹ ਗੁਰੂ ਸਾਹਿਬ ਦੀ ਬਾਣੀ ਦੀ ਬੇਅਦਬੀ ਹੋਈ ਆ। ਕਿਤੇ ਵੀ ਹਿਸਟਰੀ ਵਿੱਚ ਅੱਜ ਤੱਕ ਇਹ ਨਹੀਂ ਆਇਆ ਕਿ ਜਦੋਂ ਗੁਰੂ ਸਾਹਿਬ ਦਰਬਾਰ ਸਾਹਿਬ ਜਾਂਦੇ ਸੀ ਤੇ ਉਹਨਾਂ ਦੇ ਅਦਬ ਸਤਿਕਾਰ ਦੇ ਲਈ ਕੀਰਤਨ ਰੋਕ ਦਿੱਤਾ ਜਾਂਦਾ ਸੀਗਾ। ਇਹ ਪੰਜ ਸੌ ਸਾਲ ਤੋਂ ਚੱਲੀ ਆ ਰਹੀ ਰਹਿਤ ਮਰਿਆਦਾ ਨੂੰ ਢਾਹ ਨਹੀਂ ਲੱਗੀ ਇਸ ਟਾਈਮ? ਤੁਸੀਂ ਆਪਣੇ ਆਪ ਨੂੰ ਸਾਰੇ ਬਹੁਤ ਗੁਣੀ ਗਿਆਨੀ ਕਹਾਉਂਦੇ ਆ ਤੇ ਤੁਸੀਂ ਜਵਾਬ ਦਿਓ ਸਿੱਖ ਕੌਮ ਨੂੰ ਕਿ ਇਹ ਬਾਣੀ ਦੀ ਘੋਰ ਬੇਅਦਬੀ ਨਹੀਂ ਹੋਈ? ਉੱਦਾਂ ਜਿਹੜਾ ਸਾਡਾ ਕੋਈ ਪ੍ਰਚਾਰਕ ਸੱਚ ਬੋਲਦਾ, ਵੈਸੇ ਤਾਂ ਦੋ ਚਾਰ ਪ੍ਰਚਾਰਕ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਜਿਹੜੇ ਸੱਚ ਬੋਲਦੇ ਆ। ਜਦੋਂ ਉਹ ਕੋਈ ਸਾਨੂੰ ਗੱਲ ਸਮਝਾਉਂਦੇ ਆ, ਅੰਤਰ ਦੱਸਦੇ ਆ ਬਾਣੀ ਤੇ ਪਾਣੀ ਦੇ ਵਿੱਚ, ਉਦੋਂ ਤੁਸੀਂ ਸਾਰੇ ਡਾਂਗਾਂ ਲੈ ਕੇ ਉਹਨਾਂ ਦੇ ਪਿੱਛੇ ਪੈ ਜਾਂਦੇ ਆ। ਇੱਕ ਇੱਕ ਘੰਟੇ ਦੀਆਂ ਵੀਡੀਓ ਕਲਿੱਪ ਬਣਾ ਬਣਾ ਕੇ ਫੇਸਬੁੱਕ ਤੇ ਐਡ ਕਰਦੇ ਆ। ਜਿਹੜਾ ਜਾਗੋ ਵਾਲਾ ਜਥਾ ਹੈ, ਇਹ ਤਾਂ ਸੁੱਤਾ ਪਿਆ। ਇਹ ਗੁਰੂ ਦੀ ਗੁਰੂ ਦੇ ਗਿਆਨ ਤੋਂ ਬਿਨਾਂ ਸੁੱਤਾ ਪਿਆ ਜਥਾ ਹੈ। ਤਾਂ ਹੁਣ ਇਹ ਬੋਲੇ, ਇਹ ਕਿੱਥੇ ਗਏ ਹੁਣ? ਤੇ ਧੁੰਮਾ ਜੀ, ਤੁਹਾਨੂੰ ਮੈਂ ਧੁੰਮਾ ਨਹੀਂ ਕਹੂੰਗੀ, ਤੁਹਾਨੂੰ ਤੁੰਮਾ ਕਹੂੰਗੀ। ਤੁਸੀਂ ਆਪਣੇ ਆਪ ਨੂੰ ਜਰਨੈਲ ਸਿੰਘ ਦਾ ਵਾਰਸ ਕਹਾਉਂਦੇ, ਵੈਸੇ ਅਸੀਂ ਮੰਨਦੇ ਕੋਈ ਨਹੀਂ ਮੰਨਦਾ। ਜਿਹੜੇ ਤੁਹਾਡੇ ਨਾਲ ਦੋ ਚਾਰ ਸੌ ਤੁਰੇ ਫਿਰਦੇ ਤੁਹਾਡੇ ਬੋਡੀਗਾਰਡ, ਉਹ ਹੀ ਮੰਨਦੇ ਹੋਣਗੇ ਤੁਹਾਨੂੰ। ਕੋਈ ਸਿੱਖ ਕੌਮ ਤੁਹਾਨੂੰ ਜਰਨੈਲ ਸਿੰਘ ਦਾ ਵਾਰਸ ਨਹੀਂ ਮੰਨਦੇ। ਤੁਸੀਂ ਜਵਾਬ ਦਿਓ। ਤੁਸੀਂ ਤਾਂ ਕਹਿੰਦੇ ਸੀ ਬਾਦਲ ਦੀ ਲਈ ਅਰਦਾਸਾਂ ਕਰਿਆ ਕਰੋ, ਤੁਸੀਂ ਦੱਸੋ, ਤੁਸੀਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਮੈਨੂੰ ਸਰਕਾਰੀ ਸੰਤ ਕਿਉਂ ਕਿਹਾ, ਤੇ ਤੁਹਾਨੂੰ ਸਰਕਾਰੀ ਸੰਤ ਨਾ ਕਹੀਏ ਤੇ ਹੋਰ ਕੀ ਕਹੀਏ? ਤੁਹਾਨੂੰ ਬਾਦਲ ਦਾ ਜੁੱਤੀ ਜੱਟ ਕਹੀਏ? ਫਿਰ ਤੁਸੀਂ ਬਹੁਤ ਸਹੀ ਆ। ਸੰਤ ਜਰਨੈਲ ਸਿੰਘ ਦੇ ਸਥਾਨ ਤੇ ਤੁਸੀਂ ਬਣ ਕੇ ਬੈਠੇ ਆ। ਉਹਨਾਂ ਨੇ ਤਾਂ ਦਿੱਲੀ ਦਰਬਾਰ ਨੂੰ ਆਪਣੀ ਜੁੱਤੀ ਦੇ ਥੱਲੇ ਰੱਖਿਆ ਸੀ, ਤੇ ਤੁਸੀਂ ਆਪ ਬਾਦਲ ਦੀਆਂ ਜੁੱਤੀਆਂ ਚੱਟਦੇ ਆ, ਉਹਦੀਆਂ ਜੁੱਤੀਆਂ 'ਚ ਪਾਣੀ ਪੀਂਦੇ ਆ। ਇਹ ਬਾਦਲ ਨਹੀਂ ਹੈਗਾ, ਇਹ ਬਾਬਰ ਆ, ਇਹ ਜਾਬਰ ਆ, ਇਹ ਮੱਸਾ ਰੰਗੜ ਆ, ਇਹ ਅਬਦਾਲੀ ਨੂੰ ਉੱਥੇ ਲੈ ਕੇ ਆਇਆ। ਤੇ ਜਿੰਨੇ ਵੀ ਉੱਥੇ ਮਹੰਤ ਆ, ਤੁਸੀਂ ਮੈਨੂੰ ਜਵਾਬ ਦਿਓ, ਤੁਸੀਂ ਸਰੋਪਾਉ ਕਿਹੜੀ ਖੁਸ਼ੀ 'ਚ ਪਾਉਨੇ ਬਾਦਲ ਨੂੰ ਕਿ ਤੇਰੇ ਰਾਜ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਰੂੜੀਆਂ ਤੇ ਰੋਲਿਆ ਗਿਆ, ਤੁਸੀਂ ਇਸ ਖੁਸ਼ੀ ਵਿੱਚ ਉਹਨੂੰ ਸਰੋਪਾਉ ਪਾਉਨੇ ਆ? ਜਵਾਬ ਦਿਓ, ਤੁਸੀਂ ਸਿੱਖ ਕੌਮ ਨੂੰ ਜਵਾਬ ਦਿਓ। ਤੁਸੀਂ ਸਿੱਖ ਕਹਾਉਣ ਦੇ ਲਾਇਕ ਨਹੀਂ। ਤੁਸੀਂ ਆਪਣੀਆਂ ਦਸਤਾਰਾਂ ਅੱਜ ਮੋਦੀ ਦੀ ਟੋਪੀ ਦੇ ਥੱਲੇ ਰੋਲ ਦਿੱਤੀਆਂ, ਉਹਦੇ ਪੈਰਾਂ 'ਚ ਰੋਲ ਦਿੱਤੀਆਂ। ਉੱਤੋਂ ਉੱਤੋਂ ਤੁਸੀਂ ਐਡੀਆਂ ਐਡੀਆਂ ਵੱਡੀਆਂ ਕਿਰਪਾਨਾਂ ਪਾਈਆਂ, ਆਪਣੇ ਆਪ ਨੂੰ ਸਿੱਖ ਕਹਾਉਣੇ। ਤੁਸੀਂ ਤੇ ਇਨਸਾਨ ਕਹਾਉਣ ਦੇ ਲਾਇਕ ਨਹੀਂ। ਤੁਸੀਂ ਤੇ ਆਪਣੇ ਬਾਪੂ ਦੀ, ਜਿਹੜੀ ਤੁਹਾਡੇ ਬਾਪੂ ਨੂੰ ਰੂੜੀਆਂ ਤੇ ਰੋਲਿਆ ਗਿਆ, ਤੁਸੀਂ ਤੇ ਉਹਦੇ ਬਾਰੇ ਕਦੀ ਕੋਈ ਜ਼ੁਬਾਨ ਚੋਂ ਤੁਹਾਡੇ ਫੁੱਟਿਆ ਕੁਛ, ਕੋਈ ਲਫ਼ਜ਼ ਤੁਸੀਂ ਬੋਲੇ? ਜਿਹੜੇ ਡੇਰੇਦਾਰ ਆ, ਜਿਹੜਾ ਹਰਖੋਵਾਲ ਡੇਰਾ ਤੇ ਡੇਰਾ ਨਾਨਕਸਰ ਠਾਠ ਤੇ ਡੇਰਾ ਸਿੰਚੇਵਾਲ ਤੇ ਹੋਰ ਛੱਤੀ ਸੌ ਡੇਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਜਿਨ੍ਹਾਂ ਨੇ ਪ੍ਰਕਾਸ਼ ਕੀਤੇ ਆਪਣੇ ਡੇਰਿਆਂ 'ਚ, ਉਹ ਬੋਲੇ ਕੋਈ? ਕੋਈ ਬੋਲਿਆ? ਇਹ ਜਿਹੜਾ ਸੰਤ ਸਮਾਜ ਆ, ਇਹਨੂੰ ਮੈਂ ਸੱਪ ਸਮਾਜ ਕਹੂੰਗੀ। ਇਹ ਕੋਈ ਬੋਲਿਆ? ਇਹ ਇਹ ਬੋਲਦੇ ਨਹੀਂ, ਕਿਉਂਕਿ ਇਹਨਾਂ ਦੇ ਮੂੰਹਾਂ 'ਚ ਬਾਦਲ ਨੇ ਨੋਟ ਹੀ ਨੋਟ ਹੀ ਇੰਨੇ ਤੁੰਨੇ ਹੋਏ ਆ ਕਿ ਇਹਨਾਂ ਦੀ ਆਵਾਜ਼ ਹੀ ਨਹੀਂ ਨਿਕਲਦੀ। ਇਹ ਬੋਲਣ ਦੇ ਲਾਇਕ ਹੀ ਨਹੀਂ ਹੈਗੇ, ਇਹ ਕਾਬਲ ਨਹੀਂ ਰਹੇ ਬੋਲਣ ਦੇ। ਇਹਨਾਂ ਦਾ ਸਾਹ ਤਾਂ ਬਾਦਲ ਨੇ ਉਹਨੇ ਬੰਦ ਕੀਤਾ ਹੋਇਆ। ਫਿਰ ਕਹਿੰਦੇ ਅਸੀਂ ਬੜੇ ਸੰਤ ਬਣੇ ਫਿਰਦੇ ਆ, ਚੋਲੇ ਪਾ ਪਾ ਕੇ ਤੇ ਕਿਰਪਾਨਾਂ ਪਾ ਕੇ ਤੁਸੀਂ ਸੰਤ ਕਹਾਉਣੇ ਆ। ਤੁਸੀਂ ਸੰਤ ਨਹੀਂ, ਤੁਸੀਂ ਅਸੰਤ ਆ। ਤੁਸੀਂ ਸਿੱਖ ਕੌਮ ਦੇ ਮੱਥੇ ਤੇ ਕਲੰਕ ਆ। ਤੁਸੀਂ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਨ੍ਹਾਂ ਨੇ ਸਰੋਪਾਉ ਪਾਏ ਆ, ਜਦੋਂ ਸਟੀਫਨ ਹਾਰਪਰ ਜਿਹੜਾ ਕੈਨੇਡਾ ਦਾ ਪ੍ਰਧਾਨ ਮੰਤਰੀ, ਜਦੋਂ ਉਹ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਗਿਆ ਸੀਗਾ ਮੱਥਾ ਟੇਕਣ, ਤੁਸੀਂ ਉੱਥੇ ਉਹਨੂੰ ਸਰੋਪਾਉ ਨਹੀਂ ਸੀ ਪਾਇਆ। ਤੁਸੀਂ ਕਿਹਾ ਸੀ ਇਹ ਪਤਿਤ ਆ ਤੇ ਇਹਨੂੰ ਇੱਥੇ ਸਰੋਪਾਉ ਨਹੀਂ ਪਾਉਣਾ। ਉਹਨੂੰ ਤੁਸੀਂ ਥੱਲੇ ਜਾ ਕੇ, ਪੌੜੀਆਂ ਥੱਲੇ ਜਾ ਕੇ ਉੱਥੇ ਸਰੋਪਾਉ ਪਾਇਆ ਸੀ। ਤੇ ਆ ਹੁਣ ਮੋਦੀ ਜਿਹੜਾ ਇਹ ਗੁਰਸਿੱਖ ਗਿਆ ਸੀ, ਤੁਸੀਂ ਇਹਨੂੰ ਸਰੋਪਾਉ ਪਾਉਨੇ ਆ।
ਤੁਹਾਨੂੰ ਕੋਈ ਸ਼ਰਮ ਹਿਆ ਹੈ ਕਿ ਨਹੀਂ ਹੈ? ਤੁਸੀਂ ਖਾਂਦੇ ਤਾਂ ਗੁਰੂ ਰਾਮਦਾਸ ਦਾ ਆ ਤੇ ਪਾਣੀ ਪੀਂਦੇ ਬਾਦਲ ਦੀਆਂ ਜੁੱਤੀਆਂ ਦੇ ਵਿੱਚ। ਤੁਸੀਂ ਅੱਜ ਉਸ ਸਥਾਨ ਤੇ ਬੈਠੇ ਆ ਜਿੱਥੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਦਿੱਲੀ ਨੂੰ ਵਖਤ ਪਾ ਰੱਖਿਆ ਸੀ ਤੇ ਜਿੱਥੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਹਾਂਗੀਰ ਨੂੰ ਵਖਤ ਪਾ ਰੱਖਿਆ ਸੀ। ਤੁਸੀਂ ਉਸ ਕੌਮ ਦੇ ਵਿੱਚੋਂ ਹੀ ਆ ਜਿਹੜੀ ਕੌਮ ਨੇ ਔਰੰਗਜ਼ੇਬ ਦੀ ਜ਼ਾਲਮ ਸਰਕਾਰ, ਇੰਨੀ ਇੰਨਾ ਵੱਡਾ ਜ਼ਾਲਮ ਰਾਜ, ਉਹਦੀਆਂ ਜੜ੍ਹਾਂ ਨੂੰ ਪੁੱਟ ਕੇ ਪਰੇ ਮਾਰਿਆ। ਤੁਸੀਂ ਅੱਜ ਉਸ ਸਿੱਖ ਕੌਮ ਦੇ ਵਿੱਚ ਵੜੇ ਬੈਠੇ ਆ, ਤੁਸੀਂ ਇਹਦੀਆਂ ਜੜ੍ਹਾਂ ਵੱਢਦੇ ਆ। ਤੁਸੀਂ ਤਾਂ ਸਿਉਂਕ ਵਾਂਗੂ ਸਿੱਖ ਕੌਮ ਦੀਆਂ ਜੜ੍ਹਾਂ ਨੂੰ ਖਾ ਰਹੇ ਆ। ਤੁਸੀਂ ਖਾਂਦੇ ਤਾਂ ਗੁਰੂ ਰਾਮਦਾਸ ਦਾ ਆ ਤੇ ਗੁਣ ਗਾਉਂਦੇ ਬਾਦਲ ਦਾ, ਬਾਦਲ ਦੇ। ਤੁਸੀਂ ਗੁਰੂ ਰਾਮਦਾਸ ਜੀ ਦੇ ਲੂਣ ਹਰਾਮੀ ਆ, ਲੂਣ ਹਰਾਮੀ। ਤੁਸੀਂ ਤੁਸੀਂ ਸਿੱਖ ਤਾਂ ਕੀ, ਤੁਸੀਂ ਇਨਸਾਨ ਕਹਾਉਣ ਦੇ ਲਾਇਕ ਨਹੀਂ ਹੈਗੇ। ਤੁਸੀਂ ਤਾਂ ਸਿੱਖ ਕੌਮ ਨੂੰ ਇਹਨਾਂ ਬਾਹਮਣਾਂ ਦੀਆਂ ਜਿਹੜੇ ਜ਼ਾਲਮ ਆ, ਇਹਨਾਂ ਦੇ ਪੈਰਾਂ ਵਿੱਚ ਰੋਲ ਕੇ ਰੱਖ ਦਿੱਤਾ। ਫਿਰ ਤੁਸੀਂ ਸਟੇਜਾਂ ਤੇ ਚੜ੍ਹ ਚੜ੍ਹ ਕੇ ਐਡੇ ਐਡੇ ਵੱਡੇ ਭਾਸ਼ਣ ਦਿੰਨੇ ਆ। ਤੁਹਾਡੇ ਤੇ ਉਹ ਗੱਲ ਆ, ਆਪ ਉਪਦੇਸ਼ੇ ਅਵਰ ਨਾ ਕਰੇ, ਆਪ ਤੇ ਜਾਪ ਜਨਮੇ ਮਰੇ। ਜਿਹੜੀ ਗੁਰੂ ਸਾਹਿਬ ਦੀ ਐਡੀ ਸਭ ਤੋਂ ਉੱਚੀ ਸੁੱਚੀ ਬਾਣੀ ਆ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਤੁਸੀਂ ਤੇ ਉਹਨੂੰ ਅੱਜ ਮੋਦੀ ਦੇ ਪੈਰਾਂ 'ਚ ਰੋਲ ਦਿੱਤਾ। ਤੁਸੀਂ ਅੱਜ ਸਿੱਖ ਕੌਮ ਨੂੰ ਜਵਾਬ ਦਿਓ। ਜਿਹੜੇ ਮੇਰੇ ਜਾਗਦੀ ਜ਼ਮੀਰ ਵਾਲੇ ਗੁਰਸਿੱਖ ਵੀਰ ਆ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰੂੰਗੀ, ਜਦੋਂ ਵੀ ਤੁਹਾਡੇ ਇਲਾਕੇ 'ਚ ਅਕਾਲੀ ਆਉਂਦੇ ਆ, ਇਹਨਾਂ ਨੂੰ ਜੁੱਤੀਆਂ ਮਾਰ ਕੇ ਭਜਾਓ ਉੱਥੋਂ। ਇਹਨਾਂ ਨੂੰ ਪੁੱਛੋ ਵੀ ਤੁਸੀਂ ਅੱਜ ਸਿੱਖ ਕੌਮ ਨਾਲ ਕੀ ਭੱਦਾ ਮਜ਼ਾਕ ਕਰਦੇ ਪਏ ਆ, ਗੁਰੂ ਦੀ ਬਾਣੀ ਦੀ ਕਿੰਨੀ ਘੋਰ ਬੇਅਦਬੀ ਕੀਤੀ ਆ। ਜੇ ਮੇਰੀ ਇਹ ਵੀਡੀਓ ਚੰਗੀ ਲੱਗੇ ਤੇ ਆ ਦੋ ਕਰੋੜ ਸਿੱਖ ਆ ਪੰਜਾਬ ਦੇ ਵਿੱਚ, ਤੇ ਦੋ ਕਰੋੜ ਸ਼ੇਅਰ ਹੋਣੇ ਚਾਹੀਦੇ ਆ, ਤਾਂ ਕਿ ਇਹ ਬਾਬਰ ਦੇ ਕੰਨਾਂ ਤੱਕ ਪਹੁੰਚੇ ਕਿ ਅੱਜ ਇੱਕ ਗੁਰੂ ਦੀ ਸਿੱਖ, ਗੁਰੂ ਦੀ ਸਿੰਘਣੀ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਬੱਚੀ ਨੇ ਉਹਨੂੰ ਲਾਹਨਤਾਂ ਪਾਈਆਂ। ਤੇ ਲੱਖ ਲਾਹਨਤ ਤੁਹਾਡੇ ਤੇ ਜਿਹੜੇ ਤੁਸੀਂ ਸਰੋਪਾ ਪਾਉਂਦੇ ਆ, ਲੱਖ ਲਾਹਨਤ ਉਹਨਾਂ ਦੇ ਜਿਹੜੇ ਗੁਰੂ ਦੀ ਬਾਣੀ ਨੂੰ ਉੱਥੇ ਰੋਕ ਕੇ ਤੇ ਮੋਦੀ ਦੀਆਂ ਜੁੱਤੀਆਂ ਝਾੜਦੇ ਆ, ਤੇ ਲੱਖ ਲਾਹਨਤ ਧੁੰਮੇ ਤੇ, ਤੇ ਲੱਖ ਲਾਹਨਤ ਜਾਗੋ ਵਾਲੇ ਜਥੇ ਤੇ ਜਿਹੜਾ ਸੁੱਤਾ ਪਿਆ ਆ। ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਨੀਆਂ।